ਪਿਛਲੇ ਦਿਨਾਂ 'ਚ ਰਾਜਸਥਾਨ ਦੀ ਇੰਸਟੀਚਿਊਸ਼ਨ ਵੱਲੋਂ ਇੱਕ ਅੰਮ੍ਰਿਤਧਾਰੀ ਗੁਰਸਿੱਖ ਬੀਬੀ ਨੂੰ ਆਪਣੇ ਕਕਾਰਾਂ ਸਹਿਤ ਐਗਜ਼ਾਮ ਦੇ ਵਿੱਚ ਜਾਣ ਤੋਂ ਰੋਕਿਆ ਗਿਆ। ਤੇ ਦੁੱਖ ਉਸ ਵੇਲੇ ਵੀ ਲੱਗਿਆ ਜਦੋਂ ਬੀਬਾ ਨੇ ਆਪ ਕਿਹਾ, ਪਹਿਲਾਂ ਪੁੱਛਿਆ ਕਿ ਦੱਸੋ ਜੀ, ਮੈਂ ਅੰਦਰ ਜਾਣਾ ਟੈਸਟ ਦੇਣ, ਔਰ 1 ਘੰਟਾ ਪਹਿਲਾਂ ਉੱਥੇ ਪਹੁੰਚ ਗਈ ਕਿ ਮੈਨੂੰ ਕੋਈ ਕਿਸੇ ਕਿਸਮ ਦੀ ਕੋਈ ਸ਼ਰਤ ਪੂਰੀ ਤੇ ਨਹੀਂ ਕਰਨ ਵਾਲੀ। ਉਸ ਵੇਲੇ ਸਭ ਨੇ ਕਿਹਾ ਕਿ ਨਹੀਂ। ਜਦੋਂ ਉਹ ਅੰਦਰ ਜਾਣ ਲੱਗੀ, ਉਹਨੇ ਰੋਕ ਲਾ ਦਿੱਤੀ। ਇਹ ਬੜਾ ਅਫਸੋਸ ਹੈ ਕਿ ਵਾਰ-ਵਾਰ ਗੱਲਾਂ ਕਿਉਂ ਹੁੰਦੀਆਂ? ਇਹ ਗੁਰਸਿੱਖਾਂ ਵਾਸਤੇ ਕਿਉਂ ਇਹ ਸਾਰੇ ਇਸ ਤਰ੍ਹਾਂ ਦੀਆਂ ਹਦਾਇਤਾਂ ਜਾਰੀ ਕੀਤੀਆਂ ਜਾਂਦੀਆਂ? ਕੀ ਇਹ ਉਹ ਸਿੱਖ ਨਹੀਂ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਵਾਸਤੇ ਆਪਣੀਆਂ ਜਾਨਾਂ ਵਾਰੀਆਂ? ਅੱਜ ਵੀ ਬਾਰਡਰਾਂ ਦੇ ਉੱਤੇ ਆਪਣੀ ਹਿੱਕ ਡਾਹ ਕੇ ਜਦੋਂ ਉਹ ਤਿਰੰਗੇ ਝੰਡੇ ਵਿੱਚ ਬੰਦ ਹੋ ਕੇ ਆਉਂਦੇ ਹੈ, ਉਸ ਵੇਲੇ ਸਿੱਖ ਨਜ਼ਰ ਨਹੀਂ ਆਉਂਦੇ? ਉਸ ਵੇਲੇ ਉਹਨਾਂ ਦੀ ਕੁਰਬਾਨੀ ਨੂੰ ਅਸੀਂ ਭੁੱਲ ਜਾਂਦੇ ਹਾਂ, ਜਦੋਂ ਕੋਈ ਸਾਡੇ ਬੱਚੇ ਆਪਣਾ ਹੱਕ ਲੈਣਾ ਚਾਹੁੰਦੇ ਹੈ। ਔਰ ਇਹ ਕਕਾਰ ਜਿਹੜੇ ਹੈ, ਗੁਰੂ ਸਾਹਿਬ ਜੀ ਦੀ ਮੋਹਰ ਹੈ, ਗੁਰੂ ਸਾਹਿਬ ਨੇ ਸਾਨੂੰ ਦਿੱਤੇ ਹੋਏ ਹੈ। ਔਰ ਸਿੱਖ ਜਿਹੜਾ ਇਹ ਤੋਂ ਬਿਨਾਂ ਅਧੂਰਾ ਹੈ। ਸਿੱਖ ਇਹ ਜਾਨ ਨੂੰ ਪਿਆਰੇ ਆਪਣੇ ਕਕਾਰ ਸਮਝਦਾ ਹੈ। ਔਰ ਬੱਚੀ ਨੂੰ ਇੰਨਾ ਹਰਾਸ ਕੀਤਾ ਗਿਆ, ਭਾਵੇਂ ਬਾਅਦ ਵਿੱਚ ਕੋਰਟਾਂ ਵਿੱਚ ਜਾਣਾ ਪਿਆ, ਔਰ ਕੋਰਟਾਂ ਫਿਰ ਵੀ ਮਾੜਾ ਮੋਟਾ ਇਨਸਾਫ ਦੇਣ ਦੀ ਗੱਲ ਕਰਦੀਆਂ, ਪਰ ਦੁੱਖ ਦੀ ਗੱਲ ਇਹ ਹੈ ਕਿ ਸਰਕਾਰਾਂ ਕੀ ਕਰਦੀਆਂ? ਅਜੇ ਤੱਕ ਇੰਸਟੀਚਿਊਸ਼ਨ ਵਾਲਿਆਂ ਨੂੰ ਜਾਂ ਸਰਕਾਰਾਂ ਨੂੰ ਇਹ ਨਹੀਂ ਪਤਾ ਲੱਗਾ ਕਿ ਗੁਰਸਿੱਖ ਬੀਬੀ ਜਾਂ ਗੁਰਸਿੱਖ ਸਿੰਘ ਜਿਹੜਾ ਹੈ, ਉਹਦਾ ਪਹਿਰਾਵਾ ਕੀ ਹੈ, ਉਹਦੇ ਕਕਾਰਾਂ ਦੀ ਕੀ ਮਹਾਨਤਾ। ਤੇ ਹਮੇਸ਼ਾ ਸੁਣਨ ਵਿੱਚ ਆਉਂਦਾ ਹੁੰਦਾ ਹੈ ਕਿ ਕਦੀ ਕਿਤੇ ਰੋਕ ਲਾਈ ਜਾਂਦੀ ਹੈ, ਕਦੇ ਕਿਤੇ ਰੋਕ ਲਾਈ ਜਾਂਦੀ ਹੈ, ਜਿਹਦੀ ਸਾਰੇ ਲੋਕਾਂ ਨੇ, ਦੁਨੀਆ ਭਰ ਦੇ ਲੋਕਾਂ ਨੇ ਪੁਰਜ਼ੋਰ ਨਿੰਦਾ ਕੀਤੀ। ਔਰ ਉਸ ਬੱਚੀ ਵਾਸਤੇ ਵੀ ਮੈਂ ਸ਼ਾਬਾਸ਼ ਕਹਿੰਦੀ ਹਾਂ ਕਿ ਉਹਨੇ ਕੰਪਰੋਮਾਈਜ਼ ਨਹੀਂ ਕੀਤਾ ਕਿ ਮੈਂ ਕੜਾ ਲਾਹ ਕੇ ਜਾਵਾਂ, ਮੈਂ ਕਿਰਪਾਨ ਲਾਹ ਕੇ ਜਾਵਾਂ। ਉਹਨੇ ਆਪਣੀ ਜਾਨ ਤੋਂ ਪਿਆਰੇ ਕਕਾਰਾਂ ਦੇ ਨਾਲ ਮੁਹੱਬਤ ਪਿਆਰ ਬਣਾਈ ਰੱਖਿਆ ਔਰ ਨਾ ਜਾਣਾ ਮਨਜ਼ੂਰ ਕਰ ਲਿਆ, ਪਰ ਉਹਨੇ ਆਪਣੇ ਕਕਾਰਾਂ ਨਾਲ ਕੋਈ ਵੀ ਇਸ ਤਰ੍ਹਾਂ ਦੀ ਕੰਪਰੋਮਾਈਜ਼ ਨਹੀਂ ਕਰਨ ਦਿੱਤਾ। ਸੋ ਸ਼ਾਬਾਸ਼ ਉਸ ਬੱਚੀ ਦੇ ਵੀ, ਇਨਸਾਫ ਮਿਲਿਆ, ਮਿਲੇਗਾ। ਤੇ ਇਹਨਾਂ ਲੋਕਾਂ ਨੂੰ ਮੈਂ ਸਮਝਦੀ ਹਾਂ ਕਿ ਇੱਕ ਲਾਹਨਤ ਹੀ ਹੁੰਦੀ ਹੈ ਇਹਨਾਂ ਸਰਕਾਰਾਂ ਵਾਸਤੇ ਕਿ ਉਹ ਅਜੇ ਤੱਕ ਇੰਪੋਰਟੈਂਸ ਹੀ ਨਹੀਂ ਸਮਝ ਸਕੇ ਇਹਨਾਂ ਗੁਰਸਿੱਖਾਂ ਦੀ, ਇਹਨਾਂ ਸਿੰਘਾਂ ਦੀ ਔਰ ਖਾਲਸੇ ਦੇ ਇਸ ਸਰੂਪ ਦੀ, ਜਿਨ੍ਹਾਂ ਨੂੰ ਪਤਾ ਹੀ ਨਹੀਂ ਕਿ ਇਸ ਖਾਲਸੇ ਨੇ ਗੁਰੂ ਪਾਤਸ਼ਾਹ ਦੀ ਬਖਸ਼ਿਸ਼ ਲੈ ਕੇ ਕਿੱਡੀਆਂ ਕਿੱਡੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ। ਸੋ ਮੈਂ ਸਰਕਾਰਾਂ ਤੋਂ ਮੰਗ ਕਰਦੀ ਹਾਂ ਕਿ ਵਾਰ-ਵਾਰ ਬੱਚੇ ਨੂੰ ਹਰਾਸ ਨਾ ਕੀਤਾ ਜਾਵੇ। ਇਹ ਕਾਨੂੰਨ ਜਿਹੜਾ ਪੱਕੇ ਤੌਰ ਦੇ ਉੱਤੇ ਇਹ ਹਦਾਇਤਾਂ ਜਾਰੀ ਕੀਤੀਆਂ ਜਾਣ ਵੀ ਕੋਈ ਵੀ ਬੱਚੇ ਨੂੰ ਇਸ ਤਰ੍ਹਾਂ ਰੋਕਿਆ ਨਾ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨਾਂ 'ਚ ਰਾਜਸਥਾਨ ਦੀ ਇੰਸਟੀਚਿਊਸ਼ਨ ਵੱਲੋਂ ਇੱਕ ਅੰਮ੍ਰਿਤਧਾਰੀ ਗੁਰਸਿੱਖ ਬੀਬੀ ਨੂੰ ਆਪਣੇ ਕਕਾਰਾਂ ਸਹਿਤ ਐਗਜ਼ਾਮ ਦੇ ਵਿੱਚ ਜਾਣ ਤੋਂ ਰੋਕਿਆ ਗਿਆ। ਤੇ ਦੁੱਖ ਉਸ ਵੇਲੇ ਵੀ ਲੱਗਿਆ ਜਦੋਂ ਬੀਬਾ ਨੇ ਆਪ ਕਿਹਾ, ਪਹਿਲਾਂ ਪੁੱਛਿਆ ਕਿ ਦੱਸੋ ਜੀ, ਮੈਂ ਅੰਦਰ ਜਾਣਾ ਟੈਸਟ ਦੇਣ, ਔਰ 1 ਘੰਟਾ ਉਹ ਪਹਿਲਾਂ ਉੱਥੇ ਪਹੁੰਚ ਗਈ ਕਿ ਮੈਨੂੰ ਕੋਈ ਕਿਸੇ ਕਿਸਮ ਦੀ ਕੋਈ ਸ਼ਰਤ ਪੂਰੀ ਤੇ ਨਹੀਂ ਕਰਨ ਵਾਲੀ। ਉਸ ਵੇਲੇ ਸਭ ਨੇ ਕਿਹਾ ਕਿ ਨਹੀਂ। ਜਦੋਂ ਉਹ ਅੰਦਰ ਜਾਣ ਲੱਗੀ, ਉਹਨੇ ਰੋਕ ਲਾ ਦਿੱਤੀ। ਇਹ ਬੜਾ ਅਫਸੋਸ ਹੈ ਕਿ ਵਾਰ-ਵਾਰ ਗੱਲਾਂ ਕਿਉਂ ਹੁੰਦੀਆਂ? ਇਹ ਗੁਰਸਿੱਖਾਂ ਵਾਸਤੇ ਕਿਉਂ ਇਹ ਸਾਰੇ ਇਸ ਤਰ੍ਹਾਂ ਦੀਆਂ ਹਦਾਇਤਾਂ ਜਾਰੀ ਕੀਤੀਆਂ ਜਾਂਦੀਆਂ? ਕੀ ਇਹ ਉਹ ਸਿੱਖ ਨਹੀਂ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਵਾਸਤੇ ਆਪਣੀਆਂ ਜਾਨਾਂ ਵਾਰੀਆਂ? ਅੱਜ ਵੀ ਬਾਰਡਰਾਂ ਦੇ ਉੱਤੇ ਆਪਣੀ ਹਿੱਕ ਡਾਹ ਕੇ ਜਦੋਂ ਉਹ ਤਿਰੰਗੇ ਝੰਡੇ ਵਿੱਚ ਬੰਦ ਹੋ ਕੇ ਆਉਂਦੇ ਹੈ, ਉਸ ਵੇਲੇ ਸਿੱਖ ਨਜ਼ਰ ਨਹੀਂ ਆਉਂਦੇ? ਉਸ ਵੇਲੇ ਉਹਨਾਂ ਦੀ ਕੁਰਬਾਨੀ ਨੂੰ ਅਸੀਂ ਭੁੱਲ ਜਾਂਦੇ ਹਾਂ ਜਦੋਂ ਕੋਈ ਸਾਡੇ ਬੱਚੇ ਆਪਣਾ ਹੱਕ ਲੈਣਾ ਚਾਹੁੰਦੇ ਹੈ। ਔਰ ਇਹ ਕਕਾਰ ਜਿਹੜੇ ਹੈ, ਗੁਰੂ ਸਾਹਿਬ ਜੀ ਦੀ ਮੋਹਰ ਹੈ, ਗੁਰੂ ਸਾਹਿਬ ਨੇ ਸਾਨੂੰ ਦਿੱਤੇ ਹੋਏ ਹੈ। ਔਰ ਸਿੱਖ ਜਿਹੜਾ ਇਹ ਤੋਂ ਬਿਨਾਂ ਅਧੂਰਾ ਹੈ। ਸਿੱਖ ਇਹ ਜਾਨ ਨੂੰ ਪਿਆਰੇ ਆਪਣੇ ਕਕਾਰ ਸਮਝਦਾ ਹੈ। ਔਰ ਬੱਚੀ ਨੂੰ ਇੰਨਾ ਹਰਾਸ ਕੀਤਾ ਗਿਆ, ਭਾਵੇਂ ਬਾਅਦ ਵਿੱਚ ਕੋਰਟਾਂ ਵਿੱਚ ਜਾਣਾ ਪਿਆ, ਔਰ ਕੋਰਟਾਂ ਫਿਰ ਵੀ ਮਾੜਾ ਮੋਟਾ ਇਨਸਾਫ ਦੇਣ ਦੀ ਗੱਲ ਕਰਦੀਆਂ, ਪਰ ਦੁੱਖ ਦੀ ਗੱਲ ਇਹ ਹੈ ਕਿ ਸਰਕਾਰਾਂ ਕੀ ਕਰਦੀਆਂ, ਅਜੇ ਤੱਕ ਇੰਸਟੀਚਿਊਸ਼ਨ ਵਾਲਿਆਂ ਨੂੰ ਜਾਂ ਸਰਕਾਰਾਂ ਨੂੰ ਇਹ ਨਹੀਂ ਪਤਾ ਲੱਗਾ ਕਿ ਗੁਰਸਿੱਖ ਬੀਬੀ ਜਾਂ ਗੁਰਸਿੱਖ ਸਿੰਘ ਜਿਹੜਾ ਹੈ, ਉਹਦਾ ਪਹਿਰਾਵਾ ਕੀ ਹੈ, ਉਹਦੇ ਕਕਾਰਾਂ ਦੀ ਕੀ ਮਹਾਨਤਾ। ਤੇ ਹਮੇਸ਼ਾ ਸੁਣਨ ਵਿੱਚ ਆਉਂਦਾ ਹੁੰਦਾ ਹੈ ਕਿ ਕਦੀ ਕਿਤੇ ਰੋਕ ਲਾਈ ਜਾਂਦੀ ਹੈ, ਕਦੇ ਕਿਤੇ ਰੋਕ ਲਾਈ ਜਾਂਦੀ ਹੈ, ਜਿਹਦੀ ਸਾਰੇ ਲੋਕਾਂ ਨੇ, ਦੁਨੀਆ ਭਰ ਦੇ ਲੋਕਾਂ ਨੇ ਪੁਰਜ਼ੋਰ ਨਿੰਦਾ ਕੀਤੀ। ਔਰ ਉਸ ਬੱਚੀ ਵਾਸਤੇ ਵੀ ਮੈਂ ਸ਼ਾਬਾਸ਼ ਕਹਿੰਦੀ ਹਾਂ ਕਿ ਉਹਨੇ ਕੰਪਰੋਮਾਈਜ਼ ਨਹੀਂ ਕੀਤਾ ਕਿ ਮੈਂ ਕੜਾ ਲਾਹ ਕੇ ਜਾਵਾਂ, ਮੈਂ ਕਿਰਪਾਨ ਲਾਹ ਕੇ ਜਾਵਾਂ। ਉਹਨੇ ਆਪਣੀ ਜਾਨ ਤੋਂ ਪਿਆਰੇ ਕਕਾਰਾਂ ਦੇ ਨਾਲ ਮੁਹੱਬਤ, ਪਿਆਰ ਬਣਾਈ ਰੱਖਿਆ ਔਰ ਨਾ ਜਾਣਾ ਮਨਜ਼ੂਰ ਕਰ ਲਿਆ, ਪਰ ਉਹਨੇ ਆਪਣੇ ਕਕਾਰਾਂ ਨਾਲ ਕੋਈ ਵੀ ਇਸ ਤਰ੍ਹਾਂ ਦੀ ਕੰਪਰੋਮਾਈਜ਼ ਨਹੀਂ ਕਰਨ ਦਿੱਤਾ। ਸੋ ਸ਼ਾਬਾਸ਼ ਉਸ ਬੱਚੀ ਦੇ ਵੀ, ਇਨਸਾਫ ਮਿਲਿਆ, ਮਿਲੇਗਾ। ਤੇ ਇਹਨਾਂ ਲੋਕਾਂ ਨੂੰ ਮੈਂ ਸਮਝਦੀ ਹਾਂ ਕਿ ਇੱਕ ਲਾਹਨਤ ਹੀ ਹੁੰਦੀ ਹੈ ਇਹਨਾਂ ਸਰਕਾਰਾਂ ਵਾਸਤੇ ਕਿ ਉਹ ਅਜੇ ਤੱਕ ਇੰਪੋਰਟੈਂਸ ਹੀ ਨਹੀਂ ਸਮਝ ਸਕੇ ਇਹਨਾਂ ਗੁਰਸਿੱਖਾਂ ਦੀ, ਇਹਨਾਂ ਸਿੰਘਾਂ ਦੀ ਔਰ ਖਾਲਸੇ ਦੇ ਇਸ ਸਰੂਪ ਦੀ, ਜਿਨ੍ਹਾਂ ਨੂੰ ਪਤਾ ਹੀ ਨਹੀਂ ਕਿ ਇਸ ਖਾਲਸੇ ਨੇ ਗੁਰੂ ਪਾਤਸ਼ਾਹ ਦੀ ਬਖਸ਼ਿਸ਼ ਲੈ ਕੇ ਕਿੱਡੀਆਂ ਕਿੱਡੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ। ਸੋ ਮੈਂ ਸਰਕਾਰਾਂ ਤੋਂ ਮੰਗ ਕਰਦੀ ਹਾਂ ਕਿ ਵਾਰ-ਵਾਰ ਬੱਚੇ ਨੂੰ ਹਰਾਸ ਨਾ ਕੀਤਾ ਜਾਵੇ। ਇਹ ਕਾਨੂੰਨ ਜਿਹੜਾ ਪੱਕੇ ਤੌਰ ਦੇ ਉੱਤੇ ਇਹ ਹਦਾਇਤਾਂ ਜਾਰੀ ਕੀਤੀਆਂ ਜਾਣ ਵੀ ਕੋਈ ਵੀ ਬੱਚੇ ਨੂੰ ਇਸ ਤਰ੍ਹਾਂ ਰੋਕਿਆ ਨਾ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ